ਆਲੂ ਕੁਛ ਨਹੀਂ ਹੁੰਦਾ, ਫੜ ਲੋ।
ਮਰ ਜਾਣਾ ਚਿੱਤਰ ਮੋਏਂਗੇ ਬਾਪੂ ਤੋਂ ਤੂੰ ਟਲਦਾ ਨਹੀਂ ਤੂੰ।
ਨਹੀਂ ਪੈਂਦੇ, ਨਹੀਂ ਪੈਂਦੇ, ਕੁਛ ਨਹੀਂ। ਓ ਬਾਈ,
ਕੀ ਯਾਰ, ਕੀ ਗੱਲ ਆ? ਕਿੱਥੋਂ ਆਇਆ ਅੱਜ ਧੱਕੇ ਖਾ ਕੇ?
ਨਹੀਂ ਬਾਪੂ, ਮੈਂ ਤਾਂ ਬਾਹਰ ਹੀ ਗਿਆ ਸੀਗਾ। ਲੈ
ਬਾਹਰ ਕਿੱਥੇ ਗਿਆ ਸੀਗਾ?
ਏ ਵੇ ਮੇਰੇ ਸੋਹਣੇ ਬੁੱਗੇ ਦਾ ਕਿਹਨੇ ਮੋਰ ਬਣਾਤਾ?
ਬਾਪੂ ਨੇ ਕਰਤਾ ਰੀਚਾਰਜ, ਬਹੁਤ ਭੰਨਿਆ ਫੜ ਕੇ,
ਕਿਹੜਾ ਕਰਾਇਆ, ਛੇ ਮਹੀਨੇ ਕਿ ਸਾਲ ਵਾਲਾ?
ਲਾਈਫ ਟਾਈਮ ਵਾਲਾ ਹੀ ਕਰਤਾ। ਦੇਖ ਲੈ ਤੇਰੇ ਸਾਹਮਣੇ ਹੀ ਆ ਸ਼ਕਲ। ਭਰਾਵਾ ਪੁੱਛਣਾ, ਡਰ ਲੱਗੀ ਜਾਂਦਾ ਬਾਪੂ ਤੋਂ ਹੁਣ ਮੈਨੂੰ। ਮੈਨੂੰ ਤਾਂ ਐਂ ਲੱਗਦਾ ਸਾਲਾ ਬਾਪੂ ਅੱਜ ਮੇਰੇ ਚਿੱਤੜ ਕੁੱਟੂ। ਔਖਾ ਹੋਇਆ ਪਿਆ ਬਾਬੇ, ਕਿਵੇਂ ਦੱਸਾਂ ਮੈਂ।
ਉਹ ਮੇਰੀ ਲਾਤ ਚੰਗੀ ਹੁੰਦੀ, ਉਹਨੂੰ ਮੇਰਾ ਮੰਜਾ ਬੁਣਿਆ ਹੁੰਦਾ। ਦੋ ਦਿਨ ਹੋ ਗਏ ਇਹਦੇ ਤੇ ਮੱਥਾ ਮਾਰੀ ਜਾਂਦੇ ਇਹਨੂੰ।
ਬਾਪੂ ਸਤਿ ਸ੍ਰੀ ਅਕਾਲ।
ਉਹ ਤੂੰ ਬਾਹਰ ਧੱਕੇ ਖਾਂਦਾ ਫਿਰਦਾ, ਸਾਰਾ ਘਰ ਦਾ ਕੰਮ ਕਰਨ ਵਾਲਾ ਪਿਆ, ਸੂਤ ਸਾਰਾ ਬੁਣਨ ਵਾਲਾ ਪਿਆ ਹੈਗਾ।
ਮੈਂ ਕਰਾ,
ਪੱਠੇ ਲਿਆ, ਉਹ ਪੱਠੇ ਵੱਢ ਕੇ ਪਸ਼ੂਆਂ ਨੂੰ ਪਾ ਦੇ, ਸਾਰੀ ਮਸ਼ੀਨ ਵੀ ਸਵਾਰਨ ਵਾਲੀ ਪਈ ਹੈਗੀ।
ਚੱਲ ਬਾਪੂ ਗਲਤੀ ਹੋ ਗਈ, ਮੈਂ ਕਰਾ ਦਿੰਦਾ ਹੁਣ, ਕਰਾ ਦਿੰਦਾ ਮੈਂ, ਕੋਈ ਨਹੀਂ ਕਰਾ,
ਤੇ ਮੰਜਾ ਵੀ ਸਾਰਾ ਬੁਣਨ ਵਾਲਾ ਪਿਆ, ਟੁੱਟਿਆ ਪਿਆ ਹੈਗਾ। ਕੋਈ ਕੱਲ ਨੂੰ ਰਿਸ਼ਤੇਦਾਰ ਆ ਗਿਆ ਫੇਰ?
ਮੈਂ ਕਰਾ ਦਿੰਦਾ, ਮੈਂ ਕਰਾ ਦਿੰਦਾ ਬਾਪੂ, ਆਹ ਕਰਾਈ ਜਾਂਦਾ ਨਾ, ਮੈਂ ਕਰਾ ਦਿੰਦਾ ਕੋਈ।
ਉਹ ਜਦੋਂ ਗਵਾਂਢੀਆਂ ਦੇ ਫੋਨ ਹੁੰਦਾ ਸੀਗਾ, ਉਹਦੇ ਕੋਈ ਬਿੱਲ ਬੁੱਲ ਨਹੀਂ ਆਉਂਦਾ ਸੀਗਾ। ਅੱਜ ਇਹ ਠਿੱਕਰੇ ਜਿਹੇ ਲਈ ਫਿਰਦੇ ਆ, ਮੂੰਹ ਚੱਕ ਕੇ ਹੁਣ ਬਾਹਰ ਨੂੰ ਨਿਕਲ ਗਿਆ ਹੈਗਾ। ਨਾਲੇ ਠਿੱਕਰੇ ਨੂੰ ਭੰਨਣਾ ਪਊ, ਨਾਲੇ ਚਪੇੜਿਆਂ ਨਾਲ ਇਹਨੂੰ ਕੁੱਟਣਾ ਪਊਗਾ।
ਉਹ ਖੜੀ ਓਏ, ਹੈ ਤਾਂ ਕੋਈ ਨਹੀਂ ਗਾ। ਚੱਲ ਪੁੱਛਦਾ ਜਾ ਕੇ ਮੈਂ, ਕਿਤੇ ਸਾਲਾ ਕੋਈ ਆ ਵੀ ਨਾ ਜਾਵੇ, ਹੋਰ ਕਿਤੇ ਜੁੱਤੀਆਂ ਪੈ ਜਾਣ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ।
ਆ ਮੋਬਾਈਲ ਫੜ ਲਓ ਜੀ।
ਹੈਂ?
ਹਾਂ, ਉਹ ਫੜ ਲਓ, ਆਪਾਂ ਰਾਤ ਨੂੰ ਗੱਲ ਕਰਿਆ ਕਰਾਂਗੇ।
ਨਾ ਨਾ ਨਾ, ਮੈਂ ਨਹੀਂ। ਨਾ, ਮੈਂ ਕੀ ਕਰੂੰ, ਕਿੱਥੇ ਲੁਕਾਉ ਮੈਂ ਇਹਨੂੰ?
ਲੁਕੋ ਲਓਗੇ, ਫੜ ਲਓ, ਕੁਛ ਨਹੀਂ ਹੁੰਦਾ।
ਨਾ ਵੀ ਮੇਰਾ ਬਾਪੂ ਕੁੱਟੂ ਨਾ।
ਆਲੂ ਕੁਛ ਨਹੀਂ ਹੁੰਦਾ, ਫੜ ਲਓ।
ਮਰ ਜਾਣਾ ਚਿੱਤਰ ਮੋਏਂਗੇ ਬਾਪੂ ਤੋਂ ਤੂੰ ਟਲਦਾ ਨਹੀਂ ਤੂੰ।
ਨਹੀਂ ਪੈਂਦੇ, ਨਹੀਂ ਪੈਂਦੇ, ਕੁਛ ਨਹੀਂ। ਓ ਬਾਈ, ਬਾਈ ਉਹ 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 ਤਾਂ ਬਾਈ ਬਰਾੜ ਦਾ ਮੁੰਡਾ ਮੈਂ।
ਕਾਕਾ, ਕੀ ਕਰੀ ਜਾਂਦਾ ਯਾਰ? ਆ ਕੀ ਕਰੀ ਜਾਂਦੇ ਹੋ ਤੁਸੀਂ ਯਾਰ? ਹੈ ਉਹ ਕੀ ਸੀਗਾ ਫੜਾਇਆ ਨੂੰ? ਕਿਹਦਾ ਮੁੰਡਾ ਤੂੰ? ਅੱਛਾ, ਪਛਾਣ ਲਿਆ ਮੈਂ ਤੈਨੂੰ। ਚੱਲ ਤੇਰੇ ਡੈਡੀ ਕੋਲ ਚੱਲੀਏ।
ਨਹੀਂ ਨਹੀਂ, ਡੈਡੀ ਕੋਲ ਨਹੀਂ, ਉਹ ਤਾਂ ਕਾਪੀ ਸੀ ਬਾਈ।
ਮੈਂ ਸ਼ਾਮ ਨੂੰ ਤੇਰੇ ਡੈਡੀ ਨਾਲ ਗੱਲ ਕਰਦਾ। ਨਹੀਂ ਯਾਰ, ਕਾਪੀ ਨਹੀਂ ਸੀ ਯਾਰ, ਕੁਝ ਹੋਰ ਫੜਾਇਆ ਤੂੰ।
ਉਹ ਉਹ ਪ- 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 ਪੈਨਸਲਾਂ ਪੈਨਸਲਾਂ ਵਾਲੀ ਡੱਬੀ ਸੀ।
ਆ ਬਾਹਰ ਚ ਆ ਕੇ ਕੀ ਕਰੀ ਜਾਂਦੇ ਹੋ ਤੁਸੀਂ ਖੜੇ ਯਾਰ? ਨਹੀਂ ਨਹੀਂ, ਪਿੰਡ ਸਾਈ ਡੱਬੀ ਨਹੀਂ ਸੀ। ਚੱਲ ਘਰੇ ਯਾਰ, ਹੁਣੀ ਗੱਲ ਕਰੀਏ ਤੇਰੇ ਡੈਡੀ ਨਾਲ, ਆਇਆ ਯਾਰ।
ਨਹੀਂ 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 ਬਾਈ, ਨਹੀਂ ਨਹੀਂ ਨਹੀਂ, ਡੈਡੀ ਕੁੱਟੂਗਾ, ਡੈਡੀ ਡੈਡੀ ਕੁੱਟੂਗਾ ਬਾਈ।
ਉਹ ਨਹੀਂ ਨਹੀਂ ਯਾਰ, ਤੂੰ ਕੱਲ ਨੂੰ ਕੋਈ ਹੋਰ ਵੀ ਕੰਮ ਕਰੇਗਾ। ਤੂੰ ਗਲੀ 'ਚ ਕੀ ਕਰੀ ਜਾਂਦੇ ਹੋ ਤੁਸੀਂ ਯਾਰ? ਉਹ ਨਹੀਂ, ਡੈਡੀ ਕੁੱਟਣ ਵਾਸਤੇ ਹੁੰਦੇ ਆ। ਜਾ ਚੱਲ ਕੇ ਡੈਡੀ ਕੋਲੇ ਯਾਰ।
ਨਹੀਂ ਨਹੀਂ ਬਾਈ ਬਣ ਕੇ, ਬਾਈ ਬਣ ਕੇ ਯਾਰ, ਨਹੀਂ ਯਾਰ, ਬਾਈ ਬਣ ਕੇ ਡੈਡੀ ਕੁੱਟੂਗਾ ਯਾਰ, ਆਏ ਨਹੀਂ ਬਾਈ ਬਣ।
ਨਹੀਂ ਨਹੀਂ, ਆਹ ਕੀ ਫੜਾਇਆ ਤੂੰ ਯਾਰ? ਤੂੰ ਕਮਾਲ ਕਰੀ ਜਾਂਦਾ ਤੂੰ ਗਲੀ ਦੇ ਵਿੱਚ, ਤੈਨੂੰ ਦਿਖਦਾ ਸ਼ਰਮ ਨਹੀਂ ਆਉਂਦੀ? ਪਿੰਡ ਦੇ ਵਿੱਚ ਕੀ ਕਰੀ ਜਾਂਦੇ ਤੁਸੀਂ?
ਇਹ ਕਾਪੀ ਬਾਈ, ਨਹੀਂ ਬਾਈ, ਨਹੀਂ ਬਾਈ, ਬਾਈ ਯਾਰ ਬ- ਬ- ਮਿਹਨਤ ਵਾਲੀ ਗੱਲ ਆ ਯਾਰ, ਨਹੀਂ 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 ਬਾਈ ਬਣੇ, ਨਹੀਂ ਨਹੀਂ ਬਾਈ, ਨਹੀਂ ਨਹੀਂ ਬਾਈ, ਨਾ, ਨਾ, ਕੋਈ ਨਹੀਂ ਕੋਈ ਕੋਈ ਨਹੀਂ ਕੋਈ ਨਹੀਂ।
ਹੱਦ ਹੋਈ ਪਈ ਆ। ਕਿਹੜੀਆਂ ਕਾਪੀਆਂ ਗਲੀ 'ਚ ਫੜਾਉਂਦੇ ਲੋਕ? ਟੂਟੀਆਂ ਨਾਲ ਗਲੀਆਂ, ਟੂਟੀਆਂ ਨਾਲ ਕਾਪੀਆਂ ਫੜਾਉਂਦੇ ਲੋਕ। ਚੱਲ ਘਰੇ, ਤੇਰੇ ਡੈਡੀ ਨਾਲ ਮੈਂ ਗੱਲ ਕਰ ਦਾਂਗਾ। ਮੈਂ ਕਰੂੰਗਾ ਹੱਥ ਨੇ ਗੱਲ ਤੇਰੇ ਡੈਡੀ ਨਾਲ। ਕਿੱਥੇ ਭੱਜਦਾ ਤੂੰ? ਭੱਜਦਾ ਕਿੱਧਰ? ਮੈਂ ਤੇਰੇ ਡੈਡੀ ਕੋਲੇ ਹੱਥ ਨੇ।
ਕੀ ਕਰਾਂ ਯਾਰ, ਬਾਪੂ ਨੂੰ ਦੱਸਾਂ ਕਿ ਰਹਿਣ ਦਾ? ਜੇ ਦੱਸਤਾ ਬਾਪੂ ਦਾ ਡਾਂਗ ਹੀ ਬਾਹਲੀ ਫਿਰੂ ਯਾਰ, ਤੇ ਜੇ ਬਾਪੂ ਨੂੰ ਨਾ ਦੱਸਿਆ ਤੇ ਆ ਕੇ ਸ਼ਾਮ ਨੂੰ ਚਾਚਾ ਡਾਂਗ ਫੇਰੂ ਯਾਰ। ਕੀ ਕਰਾਂ ਯਾਰ, ਇਹਦਾ ਔਖਾ ਹੀ ਹੋ ਗਿਆ ਕੰਮ। ਚੱਲ ਯਾਰ ਬਾਪੂ ਨਾਲ ਕੰਮ ਕੁੰਮ ਕਰਾ ਦੇਣਾ, ਕੀ ਪਤਾ ਬਚ ਹੀ ਜਾਵਾਂ। ਅਹ ਬਾਪੂ ਬਾਪੂ ਲਿਆ ਮੈਨੂੰ ਫੜਾ ਦੇ, ਮੈਂ ਕਰ ਦਿੰਦਾ ਕੰਮ।
ਅੱਗੇ ਕਸੀਆ ਫੜਿਆ ਨਹੀਂਗਾ, ਅੱਜ ਕੀ ਦਿਨ ਲੋੜ ਪੈ ਗਈ ਹੈਗੀ? ਕੀ ਗੱਲ ਹੈ, ਕਿੱਥੋਂ ਆਇਆ ਅੱਜ ਧੱਕੇ ਖਾ ਕੇ?
ਨਹੀਂ ਬਾਪੂ, ਮੈਂ ਤਾਂ ਬਾਹਰ ਹੀ ਗਿਆ ਸੀਗਾ। ਲਿਆ
ਬਾਹਰ ਕਿੱਥੇ ਗਿਆ ਸੀਗਾ? ਜਿਹੜਾ ਮੰਜਾ ਉਖੜਿਆ ਪਿਆ ਹੈਗਾ, ਉਹ ਫਾਣਾ ਲਵਾਉਣ ਵਾਲੀਆਂ ਜਿਹੜੀਆਂ, ਦੱਸ
ਕੋਈ ਨਹੀਂ ਬਾਪੂ, ਮੈਂ ਕਰਾ ਲਿਆਉਣਾ, ਜਾ ਆਉਣਾ।
ਕੀ ਕਰਾਏਗਾ ਹੁਣ?
ਨਹੀਂ ਮੈਂ ਜਾ ਆਉਣਾ, ਕੋਈ ਨਹੀਂ
ਤੈਨੂੰ ਕਸੀਏ ਦਾ ਕਿਵੇਂ ਲੱਗ ਗਿਆ ਪਤਾ ਵੀ ਕਸੀਆ ਉਹ ਕਰੀ ਜਾਂਦਾ ਹੈਗਾ?
ਕੋਈ ਨਹੀਂ, ਮੈਂ ਜਾ ਆਉਣਾ, ਮੈਂ ਜਾ ਆਉਣਾ, ਤੂੰ ਕਰ ਲੈ, ਕੋਈ ਨਹੀਂ ਮੈਂ ਜਾ ਆਉਣਾ, ਕੋਈ ਨਹੀਂ। ਯਾਰ ਕਿਵੇਂ ਕਰਾਂ ਯਾਰ, ਬਾਪੂ ਦਾ ਤਾਂ ਗੁੱਸਾ ਹੀ ਬਾਹਲਾ ਗਰਮ ਆ। ਜੇ ਮੈਂ ਬਾਪੂ ਨੂੰ ਹੁਣ ਦੱਸਤਾ ਤੇ ਯਾਰ ਮੇਰੇ ਤਾਂ ਕੁੱਟ ਪਊਗੀ ਯਾਰ। ਹਾਏ ਰੱਬਾ, ਹਾਏ ਕਿਵੇਂ ਕਰਾਂ ਮੈਂ, ਹਾਂ ਤਾਂ ਔਖਾ ਹੋ ਜਾਊਗਾ। ਜੇ ਚਾਚਾ ਘਰੇ ਆ ਗਿਆ ਮੇਰੇ ਤਾਂ ਪੈਣਗੀਆਂ ਹੀ ਬਾਹਲੀਆਂ। ਲਵੇਣਿਆ ਕੋਈ ਨਹੀਂ ਕੀ ਬਣਦਾ। ਹਾਏ ਤਾਂ ਔਖਾ ਹੀ ਹੋ ਗਿਆ ਯਾਰ। ਜੇ ਚਾਚਾ ਉਹਨਾਂ ਦੇ ਘਰੇ ਜਾ ਵੜਿਆ ਤੇ ਮੇਰਾ ਤਾਂ ਮੋੜ ਅੱਜ ਬਣਨਾ ਹੀ ਬਣਨਾ, ਕਿਤੇ ਚੜੇਲ ਜੀ ਦਾ ਵੀ ਕਿਤੇ ਮੋੜ ਬਣ ਜੇ। ਕੀ ਕਰਾਂ ਯਾਰ, ਐਂ ਤਾਂ ਟੇਢਾ ਹੀ ਬਾਹਲਾ ਹੋ ਗਿਆ ਕੰਮ। ਹਾਏ ਰੱਬਾ, ਐਂ ਤਾਂ ਕੰਮ ਟੇਢਾ ਹੋ ਜਾਊਗਾ। ਹਾਏ ਹਾਏ, ਜਿਹੜੇ ਭੂਤਨੀ ਨੂੰ ਨਾਲੇ ਕਿਹਾ ਵੀ ਸੀ ਵੀ ਛੇਤੀ ਫੜ ਲਾ ਫੋਨ, ਭੂਤਨੀ ਜੀ ਨਾ ਇੰਨਾ ਟਾਈਮ ਲਾਤਾ ਫੋਨ ਫੜਨ ਤੇ। ਦੱਸ ਚੱਲ ਜਾਂਦਾ ਟੁੱਟੇ ਵਾਲਾ ਇਹ ਵੀ ਕਿਹੜਾ ਚੱਲਦਾ, ਸੈੱਟ ਕਰਨ ਵਾਲਾ ਸਾਰਾ। ਸੌ ਵਾਰੀ ਕਹਤਾ ਮੈਂ ਬਾਪੂ ਨੂੰ ਵੀ ਬਾਪੂ ਸੈੱਟ ਕਰ ਲਵੇ ਸਾਰਾ। ਕੋਈ ਨਹੀਂ ਯਾਰ, ਇੱਕ ਗੱਲ ਹੋਰ ਆ ਵੀ ਮੈਂ ਗੱਲ ਦੱਸ ਹੀ ਨਾ ਦੇਵਾਂ ਬਾਪੂ ਨੂੰ ਕਰ ਕਰਾ ਕੇ, ਪਰ ਨਹੀਂ ਯਾਰ ਬਾਪੂ ਕੁੱਟੂਗਾ ਯਾਰ, ਪੈਣਗੀਆਂ ਬਾਹਲੀਆਂ ਯਾਰ ਮੇਰੇ। ਯਾਰ ਕੀ ਕਰਾਂ ਯਾਰ, ਕੀ ਕਰਾਂ ਯਾਰ, ਮੈਨੂੰ ਸਮਝ ਨਹੀਂ ਆ ਰਹੀ ਯਾਰ। ਚੱਲ ਯਾਰ ਕੋਈ ਨਹੀਂ ਵੀ ਨਾ ਜਾ ਕੇ ਦੱਸ ਹੀ ਦਿੰਦਾ ਬਾਪੂ ਨੂੰ, ਫਿਰ ਵੇਖੀ ਜਾਊ ਫਿਰ ਕੀ ਬਣਦਾ। ਬਾਪੂ।
ਹਾਂ, ਕੀ ਹੈ?
ਬਾਪੂ ਗੱਲ ਕਰਨੀ ਸੀ।
ਕਿਹੜੀ?
ਸੀਗੀ ਕੋਈ।
ਕੀ ਦੱਸ? ਹੋ ਉੱਥੇ ਖੜਾ ਹੋ, ਉੱਥੇ ਮੰਜੇ ਡੱਗ ਪੈਣਾ। ਕੀ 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 ਗੱਲ ਹੋਈ ਹੈ?
ਨਹੀਂ ਨਹੀਂ, ਫੇਰ ਸਹੀ, ਕੋਈ ਨਹੀਂ ਫੇਰ ਕਰ।
ਹਾਂ, ਖਾਦਾ ਕੀ ਹੈ ਤੇਰਾ ਅੱਜ?
ਨਹੀਂ ਕੋ ਫੇਰ ਕਰਦਾ ਯਾਰ। ਜੇ ਮੈਂ ਬਾਪੂ ਨੂੰ ਐਂ ਦੱਸਦਾ, ਬਾਪੂ ਦਾ ਗਾਲੀ ਬਾਹਲਾ ਪੈਂਦਾ। ਕੀ ਕਰਾਂ ਮੈਂ, ਹਾਏ ਰੱਬਾ ਕੀ ਕਰਾਂ, ਕਿਵੇਂ ਦੱਸਾਂ ਬਾਪੂ ਨੂੰ ਯਾਰ। ਚੱਲ ਹਾਂ ਐਂ ਕਰਦਾ, ਚੱਲ ਦੱਸਦਾ ਵੇਣਾ ਕੀ ਬਣਦਾ, ਕਿਤੇ ਕੁੱਟ ਵੀ ਨਾ ਦੇਵੇ ਯਾਰ।
ਓਏ ਅਸੀਂ ਤਾਂ ਕਦੇ ਨੱਕ ਤੇ ਮੱਖੀ ਬਹਿਣ ਨਹੀਂ ਦਿੱਤੀ ਗੁਲਾਬੋ, ਤੂੰ ਮੱਖੀ ਖਾਣ ਦੀ ਗੱਲ ਕਰਦੀ ਐ। ਓਏ ਰਾਣੇ ਕਿਵੇਂ ਆ?
ਓਏ ਤੂੰ ਆਪਦੇ ਬਾਪੂ ਨੂੰ ਤਾਂ ਪੁੱਛ ਓਏ, ਆਪਾਂ ਕੱਲ ਨੂੰ ਵੀਸੀਆਰ ਲਿਆਈਏ ਓਏ।
ਓ ਯਾਰ ਕਾਹਦੀ ਗੱਲ ਆ, ਉਹ ਮੈਂ ਤਾਂ ਭਾਨੋ ਨੂੰ ਫੋਨ ਫੜਾਉਣ ਗਿਆ ਸੀ ਅੱਜ, ਗਾਂ ਉਹਨਾਂ ਦੇ ਗਵਾਂਢੀ ਰਾਜੇ ਚੁਗਲਖੋਰ ਜਿਹਨੇ ਵੇਖ ਲਿਆ ਮੈਨੂੰ, ਇੱਥੋਂ ਬਾਂਹ ਫੜ ਲਈ ਭਰਾਵਾ ਉਹਨੇ ਮੇਰੀ, ਛੱਡਿਆ ਨਹੀਂ, ਮਸਾਂ ਮਸਾਂ ਛੜਾ ਕੇ ਭੱਜਿਆ ਉੱਥੋਂ ਮੈਂ। ਉਹ ਤੂੰ ਵੀਸੀਆਰ ਲਿਆਉਣ ਦੀ ਗੱਲ ਕਰਦਾ, ਉਹ ਮੈਨੂੰ ਤਾਂ ਐਂ ਲੱਗਦਾ ਭੈਣ ਚੋ ਅੱਜ ਬਾਪੂ ਨੇ ਉਹਨਾਂ ਦੇ ਨਹੀਂ ਫਿਲਮ ਵੇਖਣ ਜਾਣ ਦੇਣਾ। ਉਹ ਭਰਾਵਾ ਪੁੱਛਣਾ, ਡਰ ਲੱਗੀ ਜਾਂਦਾ ਬਾਪੂ ਤੋਂ ਹੁਣ ਮੈਨੂੰ। ਮੈਨੂੰ ਤਾਂ ਐਂ ਲੱਗਦਾ ਸਾਲਾ ਬਾਪੂ ਅੱਜ ਮੇਰੇ ਚਿੱਤੜ ਕੁੱਟੂ। ਔਖਾ ਹੋਇਆ ਪਿਆ ਬਾਬੇ, ਕਿਵੇਂ ਦੱਸਾਂ ਮੈਂ।
ਯਾਰ ਕੁਛ ਨਹੀਂ ਹੁੰਦਾ, ਬਾਪੂ ਨਾਲ ਗੱਲ ਕਰ ਲੈ, ਕੀ ਆ ਤੇ ਆ ਬਚਾਈ ਹੋ ਜੇ।
ਕੁੱਟ ਤੋਂ ਬਚ ਜਾਏਗਾ।
ਓ ਯਾਰ ਵੇਹਣਾ ਯਾਰ, ਕਰਦਾ ਗੱਲ। ਮੈਂ ਤਾਂ ਗਿਆ ਸੀ ਇੱਕ ਵਾਰੀ ਗੱਲ ਕਰਨ, ਉਹ ਮੈਂ ਤਾਂ ਡਰ ਹੀ ਬਹੁਤ ਲੱਗਿਆ ਬਾਪੂ ਤੋਂ, ਗਲ ਪੈ ਗਿਆ ਉਹਦਾ ਮੇਰੇ।
ਹਾਂ,
ਮੈਂ ਬਾਬਾ
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕਰ ਲਾ ਗੱਲ, ਬਚ ਜਾਏਗਾ ਛਿੱਤਰਾਂ ਤੋਂ।
ਮੈਂ ਚੱਲ ਚੰਗਾ, ਹੱਥ ਨੇ ਮਿਲਦਾ ਤੈਨੂੰ ਫਿਰ ਮੈਂ।
ਚੰਗਾ।
ਆਹੋ ਯਾਰ, ਚੱਲ ਦੱਸ ਹੀ ਦਿੰਨਾ ਯਾਰ। ਬਾਪੂ।
ਹਾਂ।
ਓ ਯਾਰ ਨਾ ਤੇਰੇ ਨਾਲ ਨਾ ਗੱਲ ਜੀ ਕਰਨੀ ਸੀ।
ਤੜਕੇ ਦਾ ਮੇਰੇ ਮਗਰ ਤੁਰਿਆ ਫਿਰਦਾ, ਦੱਸ ਕੀ ਗੱਲ ਆ?
ਉਹ ਬਾਪੂ, ਉਹ ਮੈਂ ਨਾ ਟੂਟੀ ਕੋਲੇ ਖੜਾ ਸੀ ਤੇ ਉੱਥੇ ਮੁੰਡੇ ਸੀਗੇ ਖੜੇ, ਤੇ ਮੈਨੂੰ ਕਹਿੰਦੇ ਵੀ ਤੂੰ ਐਂ ਕਰ ਵੀ ਆਹ ਕੁੜੀ ਨੂੰ ਮੋਬਾਈਲ ਜਾ ਫੜਾਇਆ, ਤੇ ਮੈਂ ਕੁੜੀ ਨੂੰ ਮੋਬਾਈਲ ਜਾ ਫੜਾਉਣ ਵਗ ਗਿਆ, ਤੇ ਉੱਥੇ ਉਹਨਾਂ ਦਾ ਗਵਾਂਢੀ ਨਹੀਂ ਰਾਜਾ ਚੁਗਲਖੋਰ ਜਾ, ਉਹ ਆ ਗਿਆ ਤੇ ਉਹਨੇ ਆ ਕੇ ਮੇਰੀ ਬਾਂਹ ਫੜ ਲਈ, ਕਹਿੰਦਾ ਇੱਥੇ ਕੀ ਕਰਦਾ ਦੱਸ।
ਹਾਂ, ਅੱਛਾ, ਠੀਕ ਹੈ, ਹਾਂ।
ਤੇ ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਮੈਂ ਨਾ ਤੁਹਾਡੇ ਘਰੇ ਆਉਂਗਾ ਕਿ। ਭਲਾ ਆਪਣੇ ਘਰੇ ਬਾਪੂ ਕੀ ਲੈਣ ਆਊਗਾ ਉਹ?
ਅੜ ਜਾ ਤੇਰੀ ਵੱਡੇ ਦੀ, ਮੇਰੇ ਪਿੰਡ ਦੇ ਵਿੱਚ ਇੱਜ਼ਤ ਖਰਾਬ ਕਰਤਾ ਤੂੰ।
ਉਹ ਨਾ ਉਹ ਬਾਪੂ ਨਾ, ਹਾਏ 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 ਬਾਪੂ ਨਾ, ਹਾਏ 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 ਬਾਪੂ ਨਾ, ਬਾਪੂ ਹਾਏ, ਉਹ ਬਾਪਾ ਨੇ ਬੜੀ ਵਾਜੀ ਆ।
ਹੈ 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 ਧੀਆਂ ਭੈਣਾਂ ਨੂੰ ਫੋਨ ਬਣਾਉਣਾ ਤੂੰ ਹੈ?
ਹਾਏ
ਖੜ ਜਾ ਤੇਰੀ, ਖੜ ਜਾ ਤੇਰੀ।
ਹਾਏ ਓਏ ਬਾਪੂ ਨੇ ਬਹੁਤ ਕੁੱਟਿਆ ਕੰਜਰ ਦੇ, ਉਹ ਢੂਈ ਛਾਂਗਤੀ ਸੌਣ ਲੱਗੇ ਬੁੜੇ ਨੇ। ਹਾਏ ਓਏ ਤੇਰੀ, ਉਹ ਬਾਪੂ ਮਾਰਤਾ ਕੰਜਰ ਦਿਆ। ਹਾਏ ਓਏ।
ਹਾਏ ਵੇ ਮੇਰੇ ਸੋਹਣੇ ਬੁੱਗੇ ਦਾ ਕਿਹਨੇ ਮੋਰ ਬਣਾਤਾ?
ਬਾਪੂ ਨੇ ਕਰਤਾ ਰੀਚਾਰਜ, ਬਹੁਤ ਭੰਨਿਆ ਫੜ ਕੇ,
ਕਿਹੜਾ ਕਰਾਇਆ, ਛੇ ਮਹੀਨੇ ਕਿ ਸਾਲ ਵਾਲਾ?
ਲਾਈਫ ਟਾਈਮ ਵਾਲਾ ਹੀ ਕਰਤਾ, ਦੇਖ ਲੈ ਤੇਰੇ ਸਾਹਮਣੇ ਹੀ ਆ ਸ਼ਕਲ।
ਹਾਏ ਵੇ ਹੁਣ ਕੀ ਬਣੂ?
ਬਾਨਾ ਕੀ ਆ, ਉਦੋਂ ਛੇਤੀ ਫੋਨ ਫੜ ਲੈਂਦੀ। ਉਹ ਤੇਰੇ ਗੁਆਂਢੀ ਨੇ ਤਾਂ ਦੱਸਿਆ ਨਹੀਂ, ਮੈਂ ਪਹਿਲਾਂ ਹੀ ਬਾਪੂ ਨੂੰ ਦੱਸ ਗਿਆ ਆਪਦੇ ਚਿੱਤਰ ਕਟਾਲੇ।
ਚੱਲ ਮੈਂ ਤਾਂ ਜਾਨੀ ਆ, ਕੋਈ ਆ ਨਾ ਜਾਵੇ, ਖਿਆਲ ਰੱਖੀ ਵੇ।
ਆਪੇ ਹੀ ਨਾ ਆ ਜੇ ਕੋਈ।
ਰਾਜੇ, ਕੀ ਹਾਲ ਚਾਲ ਆ? ਕਿਵੇਂ ਆ?
ਕੌਣ ਹੋ ਬਾਈ ਤੁਸੀਂ? ਮੈਂ ਪਛਾਣਿਆ ਨਹੀਂ, ਨਵੇਂ ਆਏ ਇੱਥੇ ਸਾਡੇ ਮਹੱਲੇ 'ਚ?
ਉਹ ਜਾ ਉਹ ਪਤੰਦਰਾ, ਤੂੰ ਵੀ ਪਤੰਦਰਾ ਨਾਲ ਦੀ ਨਾਲ ਹੀ ਭੁੱਲ ਜਾਣਾ। ਕੋਈ ਇਲਾਜ ਲੂਜ ਕਰਾ ਲਾ ਆਪਦਾ, ਠੀਕ ਹੈ? ਸਾਰਾ ਕੁਝ ਘੰਟੇ ਬਾਅਦ ਹੀ ਭੁੱਲ ਜਾਂਦਾ ਪਤੰਦਰ।
ਆ ਬੈਠਾ ਚਿੱਤੜ ਕਟਾ ਤੇ ਇਹ ਨਹੀਂ। ਉਹ ਚਾਚਾ ਕਿਵੇਂ ਆ?
ਕੌਣ ਆ ਵੀ ਤੂੰ? ਮੈਂ ਨਹੀਂ ਪਛਾਣਿਆ ਤੈਨੂੰ। ਉਹ ਭਰਾਵਾ, ਤੁਰਦਾ ਲੱਗ ਇੱਥੋਂ, ਮੂੰਹ ਸਿਰ ਬਣਾਈ ਫਿਰਦਾ ਹੈਂ। ਕੀ ਪਤਾ ਕੌਣ ਹੈ, ਕਿੱਧਰੋਂ ਆਇਆ। ਤੁਰਦਾ ਲੱਗ, ਤੁਰਦਾ ਲੱਗ। ਕਮਾਲ ਆ ਯਾਰ, ਕਮਾਲ ਆ, ਉਹਦੇ ਬਾਹਰ ਚ ਬੈਠਣ ਨੂੰ ਆ ਕੇ।
ਕਹਿੰਦਾ ਪਛਾਣਿਆ ਨਹੀਂ। ਮੇਰਾ ਸਾਰਾ ਦਿਨ ਸੰਘਰਸ਼ ਚ ਨਾ ਗਿਆ ਬਾਪੂ ਨੂੰ ਦੱਸਦੇ ਦੱਸਦੇ। ਹਾਏ, ਦੱਸ ਕੇ ਬਾਪੂ ਤੋਂ ਮੈਂ ਆਪਦੇ ਚਿੱਤੜ ਵੀ ਕਟਾਲੇ ਤੇ ਇਹ ਕਹਿੰਦਾ ਪਛਾਣਿਆ ਨਹੀਂ। ਵਾਹ ਓਏ ਚਾਚਾ, ਤੇਰੇ ਦਰ ਫਿਟੇ ਮੂੰਹ ਤੇਰੇ। ਹਾਏ ਨੀ ਪਾਨੋ, ਢੂਈ ਮੱਚਦੀ ਆ ਨੀ ਯਾਰ। ਸਾਲਾ ਅੱਜ ਉਹਨਾਂ ਦੇ ਘਰੇ ਬੀ ਸੀ ਆਰ ਵੇਖਣ ਵੀ ਜਾਣਾ। ਚੱਲ ਮਣਾ ਚੱਲਦੇ ਆ, ਕੋਈ ਨਹੀਂ। ਹਾਏ ਨੀ ਭਾਨੋ।